ਤਾਂ ਪਿਆਰੇ ਬੱਚੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹਾਂ ਬੇਟਾ, ਆਪਾਂ ਅਭਿਆਸ ਸੱਤ ਦਸ਼ਮਲਵ ਦੋ ਦੇ ਉੱਤੇ ਆ ਗਏ। ਤਾਂ ਧਿਆਨ ਦੇ ਨਾਲ ਦੇਖੋ ਬੇਟਾ, ਕਹਿੰਦਾ ਕੋਣ ਮਾਪਕ ਦੀ ਸਹਾਇਤਾ ਨਾਲ ਹੇਠ ਦਿੱਤੇ ਕੋਣਾਂ ਦੇ ਮਾਪ ਪਤਾ ਕਰੋ। ਤਾਂ ਆਪਾਂ ਪਹਿਲਾਂ ਕਰ ਗੱਲ ਕਰ ਆਏ ਹਾਂ ਬੇਟਾ, ਕੋਣ ਮਾਪਕ ਡੀ ਨੂੰ ਕਹਿੰਦੇ ਆ, ਠੀਕ ਹੈ। ਤਾਂ ਆਹ ਬੇਟਾ ਜਿਹੜੀ ਹੈ ਆਹ ਬੇਸ ਲਾਈਨ ਆ ਤੇ ਆਹ ਜਿੱਥੇ ਆਹ ਸੈਂਟਰ ਪੁਆਇੰਟ ਆ ਨਾ, ਇਹ ਇੱਥੋਂ ਆਪਾਂ ਆਹ ਜਿਹੜਾ ਕੋਣ ਦਾ ਸਿਖਰ ਆ, ਆਹ ਸੈਂਟਰ ਪੁਆਇੰਟ ਨਾਲ ਇੱਥੇ ਜੋੜਨਾ ਹੁੰਦਾ, ਠੀਕ ਹੈ। ਤਾਂ ਆਧਾਰ ਲਾਈਨ ਤੇ ਆਧਾਰ ਲਾਈਨ ਲੈ ਜਾਣੀ ਹੈ, ਇੱਥੇ ਜੋੜਤਾ ਬੇਟਾ। ਆਹ ਦੇਖੋ, ਆਹ ਲਾਈਨ ਤੇ ਅਸੀਂ ਲਾਈਨ ਲੈ ਗਏ। ਤਾਂ ਹੁਣ ਬੇਟਾ ਕਿਉਂਕਿ ਆਹ ਐਰੋ ਇੱਧਰ ਨੂੰ ਚੱਲਦੀ ਪਈ ਹੈ, ਇੱਧਰਲੇ ਪਾਸੇ ਫੇਰ ਅਸੀਂ ਆ ਅੰਦਰੂਨੀ ਕੋਣ ਆ ਜਿਹੜੇ ਉਹ ਮਿਣਾਂਗੇ, ਜ਼ੀਰੋ ਤੋਂ ਮਿਣਾਂਗੇ। ਜਿਹੜੇ ਪਾਸੇ ਐਰੋ ਆ ਉਸ ਪਾਸੇ ਅਸੀਂ ਜ਼ੀਰੋ ਤੋਂ ਮਿਣਨਾ, ਠੀਕ ਹੈ। ਆਹ ਰੇਖਾ ਐ ਨੂੰ ਜਾਂਦੀ ਹੈ ਨਾ, ਤੇ ਆਹ ਸ਼ੁਰੂਆਤੀ ਬਿੰਦੂ ਹੈਗਾ ਆ, ਠੀਕ ਹੈ, ਕੋਣ ਦਾ ਸਿਖਰ ਹੈ। ਤੇ ਆਹ ਡੀ ਨੂੰ ਇੱਥੇ ਰੱਖ ਕੇ ਆਹ ਰੇਖਾ ਤੇ ਆਹ ਰੇਖਾ ਬਿਲਕੁਲ ਉੱਤੇ ਪੈਰਲਲ ਲੈ ਜਾਣੀ, ਇੱਥੋਂ ਮਿਣ ਲਓ ਜ਼ੀਰੋ, ਦਸ, ਵੀਹ, ਪੰਜਾਹ, ਸੱਠ, ਸੱਤਰ। ਆਹ ਦੇਖੋ, ਆਹ ਐਰੋ ਸਿੱਧਾ ਸੱਤਰ ਤੱਕ ਜਾਂਦਾ ਪਿਆ, ਇਸ ਕਰਕੇ ਆਹ ਕੋਣ ਕਿੰਨੇ ਡਿਗਰੀ ਦਾ ਹੋ ਗਿਆ? ਸੱਤਰ ਡਿਗਰੀ ਦਾ। ਤਾਂ ਆਹ ਬੇਟਾ ਸੱਤਰ ਡਿਗਰੀ ਦਾ ਲਿਖਿਆ ਹੋਇਆ ਹੈਗਾ ਆ। ਅੱਗੇ ਬੇਟਾ ਆਹ ਕੋਣ ਮਾਪਣਾ, ਤਾਂ ਇੱਥੇ ਫੇਰ ਬੇਟਾ ਆਹ ਆਧਾਰ ਪੁਆਇੰਟ ਦੇ ਉੱਤੇ, ਆਧਾਰ ਪੁਆਇੰਟ ਰੇਖਾ ਦੇ ਉੱਤੇ ਬਿਲਕੁਲ ਅਸੀਂ ਰੇਖਾ ਲੈ ਕੇ ਜਾਵਾਂਗੇ ਬੇਟਾ। ਤਾਂ ਜਦੋਂ ਅਸੀਂ ਰੇਖਾ ਦੇ ਉੱਤੇ ਰੇਖਾ ਲੈ ਕੇ ਇਹ ਇੱਥੇ ਰੱਖਦੇ ਹਾਂ ਬੇਟਾ, ਬਿਲਕੁਲ ਰੇਖਾ ਦੇ ਉੱਤੇ ਰੇਖਾ ਲੈ ਕੇ ਜਾਂਦੇ ਹਾਂ, ਤਾਂ ਧਿਆਨ ਦੇ ਨਾਲ ਦੇਖੋ ਇਹ ਵੀ, ਕਿਉਂਕਿ ਆਹ ਅੰਦਰਲੇ ਕੋਣ ਤੋਂ ਸ਼ੁਰੂ ਕਰਾਂਗੇ, ਇੱਥੇ ਜ਼ੀਰੋ ਆ ਨਾ, ਦਸ, ਵੀਹ, ਤੀਹ, ਚਾਲੀ, ਪੰਜਾਹ, ਆਹ ਇਹ ਸੌ ਤੇ ਆਹ ਇੱਕ ਸੌ ਦਸ, ਆਹ ਐਰੋ ਬੇਟਾ ਸੌ ਤੇ ਇੱਕ ਸੌ ਦਸ ਦੇ ਵਿਚਾਲੇ ਜਾਂਦੀ ਪਈ ਹੈ, ਇਸ ਕਰਕੇ ਸੌ ਤੇ ਇੱਕ ਸੌ ਦਸ ਦੇ ਵਿਚਾਲੇ ਕੀ ਹੁੰਦਾ ਹੈ? ਇੱਕ ਸੌ ਪੰਜ ਡਿਗਰੀ ਦਾ ਕੋਣ। ਤਾਂ ਆਹ ਕੋਣ ਕਿੰਨੇ ਡਿਗਰੀ ਦਾ ਬਣ ਗਿਆ? ਇੱਕ ਸੌ ਪੰਜ ਡਿਗਰੀ ਦਾ, ਠੀਕ ਹੈ ਬੇਟਾ। ਅੱਗੇ ਬੇਟਾ ਆਪਾਂ ਇਹਦਾ ਈਡੀ ਸਵਾਲ ਕਰਦੇ ਹਾਂ। ਮੇਰਾ ਖਿਆਲ ਆ ਪੁੱਤ ਬਹੁਤਾ ਔਖਾ ਕੰਮ ਹੈ ਨਹੀਂ ਇਹ, ਠੀਕ ਹੈ। ਤਾਂ ਇੱਥੇ ਵੀ ਬੇਟਾ ਇਸੇ ਤਰ੍ਹਾਂ ਹੀ ਡੀ ਨੂੰ ਅਸੀਂ ਬੇਸ ਲਾਈਨ ਦੇ ਉੱਤੇ ਰੱਖਾਂਗੇ। ਬੇਸ ਲਾਈਨ ਤੇ ਰੱਖ ਕੇ ਬੇਟਾ ਬਿਲਕੁਲ ਉੱਤੇ ਰੱਖ ਕੇ ਤੇ ਇਹਦੀ ਮੈਜਰਮੈਂਟ ਹੈ ਫਿਰ ਉਸੇ ਤਰ੍ਹਾਂ ਹੀ ਬੇਟਾ ਇੱਥੇ ਜ਼ੀਰੋ ਤੋਂ ਹੋਣੀ ਹੈ। ਤਾਂ ਆਹ ਜ਼ੀਰੋ ਤੋਂ ਲੈ ਕੇ ਇੱਥੇ ਆ ਆਹ ਐਰੋ ਨੱਬੇ ਤੇ ਆਹ ਕੋਣ ਕਿੰਨੇ ਦਾ ਬਣ ਗਿਆ? ਨੱਬੇ ਡਿਗਰੀ ਦਾ। ਤਾਂ ਇੱਥੇ ਬੇਟਾ ਅਸੀਂ ਲਿਖ ਦਿੱਤਾ ਨੱਬੇ ਡਿਗਰੀ, ਠੀਕ ਹੈ ਬੇਟਾ। ਅੱਗੇ ਬੇਟਾ ਆਹ ਕੋਣ ਸੱਸਾ ਹੈਗਾ ਆ, ਇੱਥੇ ਫੇਰ ਬੇਟਾ ਇੱਥੇ ਹੁਣ ਇੱਕ ਗੱਲ ਧਿਆਨ ਰੱਖਣੀ ਆ, ਆਹ ਤਾਂ ਆਹ ਮੇਨ ਪੁਆਇੰਟ ਆ ਗਿਆ, ਠੀਕ ਹੈ, ਤੇ ਆਹ ਬੇਸ ਲਾਈਨ ਹੁਣ ਖੱਬੇ ਹੱਥ ਆ। ਹੁਣ ਬੇਟਾ ਕੋਣ ਕਿਹੜੇ ਪਾਸਿਓਂ ਮੈਜਰਮੈਂਟ ਸ਼ੁਰੂ ਕਰਨੀ ਆ ਆਪਾਂ? ਹੁਣ ਪੁੱਤ ਆਪਾਂ ਕੋਣ ਦੀ ਮੈਜਰਮੈਂਟ ਆ ਜਿਹੜੀ ਉਹ ਇੱਧਰਲੇ ਪਾਸਿਓਂ ਸ਼ੁਰੂ ਕਰਨੀ ਆ, ਬਾਹਰੀ ਆ, ਬਾਹਰੀ ਬਾਹਰ ਤੋਂ ਕਰਨੀ ਆ, ਠੀਕ ਹੈ। ਆ ਜ਼ੀਰੋ, ਦਸ, ਵੀਹ, ਤੀਹ, ਚਾਲੀ, ਪੰਜਾਹ, ਤਾਂ ਆਹ ਐਰੋ ਕਿੱਥੇ ਜਾਂਦੀ ਵੀ? ਪੰਜਾਹ ਤੇ ਉੱਪਰਲੇ ਪਾਸੇ ਇੱਥੇ ਪੰਜਾਹ ਤੇ ਜਾਂਦੀ ਪਈ ਹੈ ਨਾ, ਤਾਂ ਉੱਪਰਲੇ ਪਾਸੇ ਇੱਕ ਸੌ ਤੀਹ ਤੇ ਕੋਣ ਕਿੰਨੇ ਡਿਗਰੀ ਦਾ ਬਣ ਗਿਆ? ਇੱਕ ਸੌ ਤੀਹ ਡਿਗਰੀ ਦਾ ਕੋਣ ਬਣ ਗਿਆ। ਇਹ ਗੱਲ ਸਮਝ ਲੱਗ ਗਈ ਬੇਟਾ? ਇੱਥੋਂ ਤੱਕ ਨੱਬੇ, ਕਿਉਂਕਿ ਹੁਣ ਐਰੋ ਇੱਧਰ ਹੈ, ਜਿਹੜੇ ਪਾਸੇ ਐਰੋ ਜਾਂਦੀ ਉਸ ਪਾਸੇ ਜ਼ੀਰੋ ਤੋਂ ਲੈਣੇ ਆ, ਇਹ ਬਾਹਰੀ ਕੋਣ ਤੋਂ ਮਿਣਤੀ ਹੋਊਗੀ ਇਸ ਕੋਣ ਦੀ। ਤਾਂ ਇਹ ਬਣ ਗਿਆ ਇੱਕ ਸੌ ਤੀਹ ਡਿਗਰੀ ਦਾ ਕੋਣ, ਠੀਕ ਹੈ ਬੇਟਾ। ਇਸੇ ਤਰ੍ਹਾਂ ਹੀ ਬੇਟਾ ਆਹ ਨੱਬੇ ਡਿਗਰੀ ਦਾ ਕੋਣ ਦਿਖੀ ਜਾਂਦਾ ਹੈ, ਠੀਕ ਹੈ। ਤੇ ਆਪਾਂ ਆਹ ਕੋਣ ਵੀ ਮੈਯਰ ਕਰ ਲੈਂਦੇ ਆ। ਇਹਨੂੰ ਇੱਥੇ ਬੇਸ ਲਾਈਨ ਤੇ ਬੇਸ ਲਾਈਨ ਨੂੰ ਲਿਆ ਕੇ ਤੇ ਬੇਟਾ ਤੁਹਾਨੂੰ ਸਿੰਪਲ ਜੀ ਗੱਲ ਦੱਸੀ ਹੋਈ ਹੈਗੀ ਹੈ ਵੀ ਬਿਲਕੁਲ ਲਾਈਨ ਦੇ ਉੱਤੇ ਲਾਈਨ ਰੱਖ ਲੈਣੀ। ਹੁਣ ਆਹ ਐਰੋ ਇੱਧਰ ਨੂੰ ਜਾਂਦਾ ਆ, ਅੰਦਰੂਨੀ ਐਂਗਲ ਤੋਂ ਮਿਣਨਾ ਸ਼ੁਰੂ ਕਰਾਂਗੇ। ਤਾਂ ਇਹ ਕਰਦੇ ਕਰਾਉਂਦੇ ਆਹ ਰੇਖਾ ਇੱਥੇ ਆਉਂਦੀ ਪਈ ਆ, ਅੰਦਰਲਾ ਐਂਗਲ ਇੱਕ ਸੌ ਵੀਹ ਡਿਗਰੀ ਦਾ ਬਣਦਾ ਪਿਆ ਆ। ਤਾਂ ਮੇਰਾ ਖਿਆਲ ਆ ਬੇਟਾ ਤੁਹਾਨੂੰ ਕੋਣਾਂ ਦੀ ਮੈਯਰਮੈਂਟ ਕਰਨੀ ਆ ਗਈ, ਬਾਕੀ ਕੋਣ ਤੁਸੀਂ ਆਪੇ ਹੀ ਮੈਯਰ ਕਰ ਲਓਗੇ। ਇਹਦੇ 'ਚ ਆਪਾਂ ਆ ਮੈਂ ਬਸ ਇੱਕ ਕੋਣ ਤੁਹਾਨੂੰ ਹੋਰ ਮੈਯਰ ਕਰ ਦਿੰਨਾ ਆ ਬੇਟਾ। ਐਰੋ ਦੇ ਉੱਤੇ ਬਿਲਕੁਲ ਆ ਸਿਖਰ ਤੇ ਸਿਖਰ ਜੋੜ ਲੈਂਦੇ, ਐਰੋ ਤੇ ਐਰੋ ਜੋੜ ਲੈਂਦੇ ਬੇਟਾ ਆਪਾਂ। ਤਾਂ ਜਦੋਂ ਅਸੀਂ ਇਹਨੂੰ ਮਿਣਦੇ ਹਾਂ, ਆ ਜ਼ੀਰੋ ਇੱਥੋਂ ਸ਼ੁਰੂ ਹੋਇਆ ਤਾਂ ਆ ਬੇਟਾ ਪੰਜਾਹ ਡਿਗਰੀ ਤੇ ਆ ਗਿਆ ਇੱਥੇ ਕਰਕੇ, ਤਾਂ ਇੱਥੇ ਪੰਜਾਹ ਡਿਗਰੀ ਤੇ ਆ ਗਿਆ, ਤਾਂ ਅਸੀਂ ਇਹਨੂੰ ਇਹਦੀ ਮੈਯਰਮੈਂਟ ਪੰਜਾਹ ਡਿਗਰੀ ਲਿਖ ਦਵਾਂਗੇ। ਸੋ ਠੀਕ ਹੈ ਬੇਟਾ, ਇਸ ਤਰ੍ਹਾਂ ਅਸੀਂ ਐਂਗਲ ਨੂੰ ਮੈਯਰ ਕਰਨਾ ਸੀਗਾ। ਇਹਦੇ ਨਾਲ ਹੀ ਬੇਟਾ ਇਹ ਤੁਸੀਂ ਬਾਕੀ ਦੇ ਆਪ ਮੈਯਰ ਕਰ ਲੈਣੇ ਆ ਕਰ ਲੈਣੇ ਆ। ਅਗਲਾ ਸਵਾਲ ਆਪਾਂ ਅਗਲੀ ਵੀਡੀਓ ਸ਼ੇਅਰ ਕਰਾਂਗੇ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।